ਕਿ ਬਚਿ ਸਤਿ ਕੀ ਕਰਦੇ ਆਪਣੇ ਜੀਵਨ ਇਸ਼ੂ ਚਾਰੋਂ ਸੇਵ ਜੰਨੀ ਦੁਨਿਆ ਸੇ ਕੁੰ ਤਾਜਾ ਇਸ਼ੂ ਚਾਰੋਂ ਸੇਵ ਸਤਿ ਦੁਨਿਆ ਸੇ ਕੁੰ ਤਾਜਾ

Yağmur, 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 ਕੀ ਮਾਜਦੋ ਸ਼ੋਸ਼ੋ ਬੁਸੇਨ ਸਰ ਸਰਾ ਇਹ ਪ੍ਰੋਕ ਤੁ ਸੰਦ ਸੰ ਕਹਦੀਨਾ ਸੰਹਾਂ ਇਹ ਪ੍ਰੋ ਸੰਦ ਸੰ

ਤੋ ਮੀਭਾ ਕਿਰਪਾ ਦੀ ਤਾਰੋ ਤੋ ਗੰਬਾ ਤਰਤ ਮੀਭਾ ਕਿਰਪਾ ਦੀ ਤਿਰਤੁ ਨਿਸ਼ੂ ਦੇ ਕਰੂਈ ਉਦਾਰ ਗਾਇਲਾ ਤੇ ਤੂ ਹਮ ਨਿਸ਼ੂ रूपिका उदारगा उदार निया जगत्तम हतम हरिन स्तवम निया जगत्तम हतम समरीन स्तवम वक्राणं मम हिसोति त अनंत गाये वक्राणं हिसो कुत्ता अनंत गाये हालेलुया प्रेवाय प्रभुचे नावला धन्यवाद